ਤੇ ਮੈਂ ਕਈ ਦਫਾ ਹੈਰਾਨ ਹੋ ਜਾਂਦਾ, ਮੈਨੂੰ ਬਜ਼ੁਰਗ ਕਈ ਕਹਿੰਦੇ ਨੇ, ਗਿਆਨੀ ਜੀ ਸਾਡੇ ਬੱਚਿਆਂ ਨੂੰ ਵੀ ਧਰਮ ਜੋ ਹੈ ਸਮਝਾ ਦਿਓ। ਤੇ ਮੈਂ ਤੇ ਇੱਕੋ ਹੀ ਗੱਲ ਕਹਿੰਦਾ ਹੁੰਦਾ ਵੀ ਤੂੰ ਸਮਝ ਲਿਆ, ਪਹਿਲੇ ਇਹ ਦੱਸ, ਬੱਚੇ ਦੀ ਗੱਲ ਛੱਡ, ਤੂੰ ਸਮਝ ਲਿਆ, ਤੂੰ ਜਾਣ ਲਿਆ। ਮੈਨੂੰ ਕਈ ਕਹਿੰਦੇ ਨੇ ਇਸ ਧਰਮ ਦੀ ਗੱਲ ਬਾਕੀ ਜਗਤ ਨੂੰ ਵੀ ਪਤਾ ਚੱਲਣਾ ਚਾਹੀਦਾ, ਬਾਕੀ ਧਰਮ ਵਾਲਿਆਂ ਨੂੰ ਵੀ ਪਤਾ ਚੱਲਣਾ ਚਾਹੀਦਾ। ਤੈਨੂੰ ਪਤਾ ਚੱਲ ਗਿਆ, ਤੂੰ ਸਮਝ ਲਿਆ, ਆਪ ਸਮਝਿਆ ਨਹੀਂ, ਜਗਤ ਨੂੰ ਸਮਝਾਉਣ ਚੱਲੇ ਵੀ ਦੂਜਿਆਂ ਨੂੰ ਵੀ ਪਤਾ ਚੱਲੇ, ਈਸਾਈਆਂ ਨੂੰ ਪਤਾ ਚੱਲੇ, ਮੁਸਲਮਾਨਾਂ ਨੂੰ ਵੀ ਪਤਾ ਚੱਲੇ। ਸਿੱਖ ਹੋ ਕੇ ਤੈਨੂੰ ਤੇ ਪਤਾ ਹੈ ਕੋਈ, ਤੂੰ ਸਿੱਖ ਹੈ, ਤੈਨੂੰ ਤੇ ਪਤਾ ਹੈ ਨਹੀਂ ਕੁਛ। ਵਾਕਈ ਉਸਨੇ ਗਾਇਆ। ਅੱਧੀ ਰਾਤ ਬਤੀਤ ਹੋਈ ਤੇ ਜਦ ਮੈਂ ਇਤਿਹਾਸ ਪੜ੍ਹਿਆ ਤੋ ਸਬਰ ਦੀ ਦਾਦ ਦੇਣੀ ਪਏਗੀ ਅਕਬਰ ਦੇ ਵੀ ਕਿ ਉਡੀਕਦਾ ਰਿਹਾ ਕਦੋਂ ਗਾਏਗਾ। ਨਹੀਂ ਤੇ ਇਤਨਾ ਸਮਰਾਟ ਮੁਗਲ ਆਜ਼ਮ ਤੇ ਇਤਨਾ ਸੁਖ ਰਹਿਣਾ, ਥੋੜੀ ਜਿਹੀਆਂ ਗੱਲ ਤੇ ਬੇਚੈਨ ਹੋ ਸਕਦਾ ਸੀ, ਵਾਪਸ ਜਾ ਸਕਦਾ ਸੀ। ਉਹਦੇ ਸਬਰ ਨੂੰ ਦਾਦ ਦੇਣੀ ਪਏਗੀ। ਜਦੋਂ ਗਾਇਆ ਹੈ, ਵਿਸਮਾਦ ਤਾਰੀ ਹੋ ਗਿਆ। ਤਾਂ ਅਕਬਰ ਨੇ ਪਹਿਲਾ ਪ੍ਰਸ਼ਨ ਤਾਨਸੇਨ ਤੇ ਇਹ ਕੀਤਾ, ਤੇਰੀ ਗਾਇਕੀ ਤੇ ਇਤਨਾ ਰਸ ਕਿਉਂ ਨਹੀਂ, ਤੇਰੀ ਗਾਇਕੀ ਇਤਨੀ ਬੁਲੰਦ ਕਿਉਂ ਨਹੀਂ ਹੈ? ਇਹ ਪਹਿਲਾ ਪ੍ਰਸ਼ਨ ਸੀ ਅਕਬਰ ਦਾ। ਮੁੱਦਤਾਂ ਤੋਂ ਸੁਣਦਾ ਆ ਰਿਹਾ ਸੀ ਤਾਨਸੇਨ ਨੂੰ, ਤੇਰੀ ਗਾਇਕੀ ਦੇ ਵਿੱਚ ਇਤਨੀ ਪ੍ਰਵਾਜ਼ ਕਿਉਂ ਨਹੀਂ ਹੈ, ਇਤਨੀ ਬੁਲੰਦ ਕਿਉਂ ਨਹੀਂ ਹੈ? ਤਾਨਸੇਨ ਨੇ ਕਹਿ ਦਿੱਤਾ, ਗੱਲ ਸਪਸ਼ਟ ਹੈ, ਹਰੀਦਾਸ ਗਾਉਂਦੇ ਨੇ ਪਰਮਾਤਮਾ ਵਾਸਤੇ, ਮੈਂ ਗਾਉਂਦਾ ਤੇਰੇ ਵਾਸਤੇ। ਜਿਤਨਾ ਵੱਡਾ ਪਰਮਾਤਮਾ ਹੈ, ਉਸ ਪਰਮਾਤਮਾ ਵਾਸਤੇ ਅਗਰ ਗਾਇਆ ਗਿਆ ਤਾਂ ਉਤਨਾ ਹੀ ਵੱਡਾ ਹੋਵੇਗਾ, ਉਤਨਾ ਹੀ ਬੁਲੰਦ ਹੋਵੇਗਾ। ਮੈਂ ਗਾਉਂਦਾ ਤੇਰੇ ਵਾਸਤੇ ਤੇ ਤੂੰ ਜਿਤਨਾ ਹੈ, ਤੇਰੇ ਤੋਂ ਉੱਚੀ ਗਾਇਕੀ ਕਿਸ ਤਰ੍ਹਾਂ ਜਾਏਗੀ ਮੇਰੀ? ਮੈਂ ਤੇ ਸਿਰਫ ਤੇਰੇ ਵਾਸਤੇ ਗਾਉਂਦਾ, ਇਸ ਵਾਸਤੇ ਮੇਰੀ ਗਾਇਕੀ ਦੇ ਵਿੱਚ ਬੁਲੰਦੀ ਨਹੀਂ ਹੈ, ਮੇਰੀ ਗਾਇਕੀ ਦੇ ਵਿੱਚ ਇਤਨੀ ਪ੍ਰਵਾਜ਼ ਨਹੀਂ ਹੈ, ਮੇਰੀ ਗਾਇਕੀ ਦੇ ਵਿੱਚ ਇਤਨੀ ਉੱਚਤਾ ਨਹੀਂ ਹੈ। ਤੇ ਹਰੀਦਾਸ ਗਾਉਂਦੇ ਨੇ ਪ੍ਰਮਾਤਮਾ ਵਾਸਤੇ, ਤੇ ਪ੍ਰਮਾਤਮਾ ਇਤਨਾ ਬੁਲੰਦ ਹੈ, ਇਤਨਾ ਬੁਲੰਦ ਹੈ ਤੇ ਪ੍ਰਮਾਤਮਾ ਵਾਸਤੇ ਜੋ ਗਾਇਆ ਗਿਆ ਹੈ, ਉਹ ਗਾਇਕੀ ਵੀ ਬੜੀ ਬੁਲੰਦ ਹੁੰਦੀ ਹੈ, ਬੜੀ ਉੱਚੀ ਹੁੰਦੀ ਹੈ। ਤੇਰੇ ਤੇ ਮੇਰੇ ਵਿੱਚ ਜੋ ਸੰਬੰਧ ਹੈ, ਮੈਂ ਗਾਉਂਦਾ ਤੂੰ ਸੁਣਦਾ, ਤੋ ਜਿਤਨੀ ਤੇਰੀ ਹਸਤੀ ਹੈ ਉਤਨਾ ਹੀ ਮੇਰਾ ਸੰਗੀਤ ਹੈ, ਜਿਤਨੀ ਪਰਮਾਤਮਾ ਦੀ ਹਸਤੀ ਹੈ ਉਤਨਾ ਹਰੀਦਾਸ ਦਾ ਸੰਗੀਤ ਹੈ। ਇਸ ਵਾਸਤੇ ਭਗਤਾਂ ਨੇ ਜਦ ਕੋਈ ਬੋਲ ਬੋਲੇ ਨੇ ਤਾਂ ਉਹਨਾਂ ਬੋਲਾਂ ਨੂੰ ਅਮਰ ਬੋਲ ਆਖਿਆ ਗਿਆ, ਉੱਚੇ ਬੋਲ ਆਖਿਆ ਗਿਆ, ਮਹਾਨ ਬੋਲ ਆਖਿਆ ਗਿਆ, ਖਸਮ ਦੇ ਬੋਲ ਆਖਿਆ ਗਿਆ, ਅਮਿੱਟ ਬੋਲ ਆਖਿਆ ਗਿਆ, ਅੰਮ੍ਰਿਤਮਈ ਬੋਲ ਆਖਿਆ ਗਿਆ। ਇਤਨਾ ਗਹਿਰਾ ਉਹਨਾਂ ਨੇ ਸੁਣਿਆ ਕਿ ਉਹਨਾਂ ਦਾ ਬੋਲਿਆ ਹੋਇਆ, ਉਹਨਾਂ ਦਾ ਗਾਇਆ ਹੋਇਆ ਇੱਕਦਮ ਬੁਲੰਦੀਆਂ ਨੂੰ ਛੂ ਗਿਆ।
ਮੈਂ ਫਿਰ ਅਰਜ਼ ਕਰਾਂ, ਜਿੱਥੇ ਜਦ ਕਿਸੇ ਦੇ ਬੋਲ ਬੜੇ ਬੁਲੰਦ ਦਿਖਾਈ ਦੇਣ, ਸਮਝ ਲੈਣਾ ਜੜ੍ਹਾਂ ਬਹੁਤ ਗਹਿਰੀਆਂ ਨੇ, ਬਹੁਤ ਗਹਿਰੀਆਂ ਨੇ। ਤੇ ਇਹ ਬਾਹਰ ਦਾ ਪ੍ਰਮਾਣ ਸਾਰਥਿਕ ਹੈ ਕਿ ਜਿਸ ਦਰਖਤ ਦੀਆਂ ਜੜ੍ਹਾਂ ਬਹੁਤ ਗਹਿਰਾਈ 'ਚ ਨਹੀਂ ਜਾਣਗੀਆਂ, ਉਹ ਬਹੁਤ ਉੱਚਾ ਵੀ ਨਹੀਂ ਉੱਠ ਸਕੇਗਾ। ਜਿਹਦੇ ਬੋਲ ਬਹੁਤ ਉੱਚੇ ਨੇ, ਉਹਦੀ ਸਰੋਤ ਬੜੀ ਗਹਿਰੀ ਹੋਵੇਗੀ, ਉਹਨੇ ਸੁਣਿਆ ਬੜੇ ਧਿਆਨ ਨਾਲ ਹੋਵੇਗਾ। ਉਹ ਵਾਹਿਗੁਰੂ ਵਾਹਿਗੁਰੂ ਉਚਾਰਨ ਕਰਦਿਆਂ ਵੀ ਬੜੇ ਧਿਆਨ ਨਾਲ ਉਸਨੇ ਸੁਣਿਆ ਹੋਵੇਗਾ। ਉਹਨੇ ਗੁਰੂ ਦੇ ਬੋਲ ਬੜੇ ਧਿਆਨ ਨਾਲ ਸੁਣੇ ਹੋਣਗੇ, ਬੜੇ ਗਹਿਰੇ ਤਲ ਨਾਲ ਸੁਣੇ ਹੋਣਗੇ। ਤੇ ਜਿਤਨੀ ਗਹਿਰਾਈ ਨਾਲ ਸੁਣਿਆ ਹੋਵੇਗਾ, ਉਤਨੇ ਉੱਚੇ ਬੋਲ ਪ੍ਰਗਟ ਹੋਣਗੇ। ਤੋ ਸਾਹਿਬ ਕਹਿੰਦੇ ਨੇ, ਖੁਸ਼ੀ ਦੇ ਗੀਤ ਗਾ, ਸੋਹਿਲਾ ਗਾ, ਨਿਰਭਉ ਦਾ ਗਾ, ਭੈਭੀਤ ਦਾ ਕੀ ਸੋਹਿਲਾ ਗਾਣਾ। ਤਾਨਸੈਨ ਸਾਰੀ ਜ਼ਿੰਦਗੀ ਡਰਿਆ ਹੀ ਰਿਹਾ, ਭੈਭੀਤ ਰਿਹਾ। ਲੰਬੀ ਚੌੜੀ ਗਾਥਾ ਹੈ। ਅਕਬਰ ਵਾਸਤੇ ਗਾਉਂਦਾ ਸੀ, ਅਕਬਰ ਆਪ ਡਰਿਆ ਰਹਿੰਦਾ ਸੀ, ਮੇਰਾ ਰਾਜਪਾਟ ਕੋਈ ਖੋਹ ਨਾ ਲਵੇ। ਰਾਜਪੂਤਾਂ ਨਾਲ ਝਗੜਾ ਰਹਿੰਦਾ ਸੀ, ਕਿਧਰੇ ਨਾ ਕਿਧਰੇ ਬਗਾਵਤ ਹੋ ਜਾਂਦੀ ਸੀ, ਨੀਂਦ ਹਰਾਮ ਹੋ ਜਾਂਦੀ ਸੀ। ਤੇ ਇਸ ਤਰ੍ਹਾਂ ਦੀ ਬੰਦੇ ਦੀ ਖੁਸ਼ੀ ਵਾਸਤੇ ਅਗਰ ਗਾਇਆ ਜਾਏ, ਤੇ ਜਿਹੜਾ ਆਪ ਭੈਭੀਤ ਹੈ, ਉਹ ਗਾਇਕੀ ਵੀ ਭੈ ਦੇ ਵਿੱਚ ਹੋਵੇਗੀ, ਉੱਚੀ ਨਹੀਂ ਹੋ ਸਕਦੀ, ਬੁਲੰਦ ਨਹੀਂ ਹੋ ਸਕਦੀ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਖੁਸ਼ੀ ਦੇ ਗੀਤ ਗਾਓ, ਕਿਸ ਦੇ? ਨਿਰਭਉ ਦੇ। ਤੇ ਨਿਰਭਉ ਕੇਵਲ ਨਿਰੰਕਾਰ ਹੈ, ਨਿਰਭਉ ਕੇਵਲ ਪ੍ਰਮਾਤਮਾ ਹੈ, ਨਿਰਭਉ ਕੇਵਲ ਅਕਾਲ ਪੁਰਖ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਿ ਖੁਸ਼ੀ ਦੇ ਗੀਤ ਤੂੰ ਗਾ, ਪਰ ਕਿੱਥੇ ਗਾਈਏ, ਕਿਹੜੀ ਥਾਂ ਤੇ ਗਾਈਏ, ਗਾਣ ਦੀ ਪ੍ਰੇਰਣਾ ਕਿੱਥੋਂ ਲਈਏ? ਤੋ ਸਤਿਗੁਰੂ ਦੇਵ ਜੀ ਮਹਾਰਾਜ ਨੇ ਜੋ ਬੋਲ ਇੱਥੇ ਅੰਕਿਤ ਕੀਤੇ ਨੇ, ਆਪ ਜੀ ਦੇ ਸਾਹਮਣੇ ਰੱਖਾਂ। ਜੈ ਘਰ ਕੀਰਤ ਆਖੀਏ, ਕਰਤੇ ਕਾ ਹੋਏ ਵਿਚਾਰੋ। ਜਿਸ ਘਰ ਵਿੱਚ ਕੀਰਤੀ ਆਖੀ ਜਾਂਦੀ ਹੈ, ਕੀਰਤਨ ਕੀਤਾ ਜਾਂਦਾ ਹੈ, ਜਿਸ ਘਰ ਵਿੱਚ ਬੈਠ ਕੇ ਕਰਤੇ ਪੁਰਖ ਦੀ ਵਿਚਾਰ ਚੱਲਦੀ ਹੈ, ਕੀਰਤਨ ਚੱਲਦਾ ਹੈ, ਵਿਚਾਰਾਂ ਚੱਲਦੀਆਂ ਨੇ, ਬੋਲ ਚੱਲਦੇ ਨੇ। ਔਰ ਜਿਤਨੇ ਜ਼ਿਆਦਾ ਜਿਸ ਘਰ ਵਿੱਚ ਬੋਲ ਚੱਲਣ, ਉਹ ਘਰ ਉਤਨਾ ਹੀ ਪਵਿੱਤਰ ਹੋ ਜਾਂਦਾ ਹੈ। ਔਰ ਇੱਕ ਦਿਨ ਇਤਨਾ ਪਵਿੱਤਰ ਹੋ ਜਾਂਦਾ ਹੈ ਕਿ ਉਸ ਘਰ ਨੂੰ ਤੀਰਥ ਕਹਿਣਾ ਪੈਂਦਾ ਹੈ। ਇਹ ਤੀਰਥ ਹੈ। ਧਾਰਮਿਕ ਮੰਦਰ ਤੇ ਬਹੁਤ ਸਾਰੇ ਨੇ, ਪਰ ਤੀਰਥ ਥੋੜੇ ਨੇ। ਗੁਰਦੁਆਰੇ ਬਹੁਤ ਸਾਰੇ ਨੇ, ਪਰ ਜਿਨ੍ਹਾਂ ਗੁਰਦੁਆਰਿਆਂ ਨੂੰ ਅਸੀਂ ਤੀਰਥ ਕਹਿ ਦਿੰਦੇ ਹਾਂ, ਥੋੜੇ ਨੇ। ਹਿੰਦੂਆਂ ਦੇ ਮੰਦਰ ਲੱਖਾਂ ਨੇ ਹਿੰਦੁਸਤਾਨ ਵਿੱਚ, ਪਰ ਤੀਰਥਾਂ ਦੀ ਗਿਣਤੀ ਸਿਰਫ ਅਠਾਹਠ ਹੈ, ਅਠਸੱਠ। ਤੇ ਮੰਦਰ ਅਠਾਹਠ ਇੱਕ ਸ਼ਹਿਰ ਵਿੱਚ ਮਿਲ ਜਾਣਗੇ। ਧਾਰਮਿਕ ਮੰਦਰ ਤੇ ਇੱਕ ਇੱਕ ਸ਼ਹਿਰ ਦੇ ਸੌ ਸੌ ਮਿਲ ਜਾਣਗੇ। ਰਾਜਸਥਾਨ ਦੇ ਸ਼ਹਿਰ ਹਰ ਗਲੀ ਦੇ ਚਾਰ ਚਾਰ ਪੰਜ ਪੰਜ ਮੰਦਰ, ਤੇ ਪੂਰੇ ਇੱਕ ਸ਼ਹਿਰ ਦੇ ਡੇਢ ਡੇਢ ਸੌ ਦੋ ਦੋ ਸੌ ਮੰਦਰ ਨੇ।
ਪਰ ਸਮੁੱਚੇ ਭਾਰਤ ਦੇ ਵਿੱਚ ਤੀਰਥ ਤੇ ਕੁੱਲ ਅਠਾਹਠ ਹੀ ਬਣਦੇ ਨੇ ਹਿੰਦੂਆਂ ਦੇ, ਤੇ ਮੰਦਰ ਗਿਣੋਗੇ ਤੇ ਲੱਖਾਂ ਨੇ। ਹੂਬਹੂ ਇੱਕ ਗੱਲ ਇੱਥੇ ਮਨੁੱਖ ਦੇ ਅੰਦਰ ਪੈਦਾ ਹੁੰਦੀ ਹੈ ਕਿ ਧਾਰਮਿਕ ਮੰਦਰ ਤੇ ਤੀਰਥ ਦੇ ਚ ਆਖਰ ਅੰਤਰਾ ਕੀ ਹੈ? ਬਹੁਤ ਵੱਡਾ ਅੰਤਰ ਹੈ, ਬਹੁਤ ਵੱਡਾ ਅੰਤਰ ਹੈ। ਜਿੱਥੇ ਬਹੁਤ ਜ਼ਿਆਦਾ ਗਾਵਿਆ ਗਿਆ ਹੈ, ਜਿੱਥੇ ਬਹੁਤ ਜ਼ਿਆਦਾ ਕੀਰਤੀ ਕੀਤੀ ਗਈ ਹੈ, ਔਰ ਇਤਨੀ ਕੀਰਤੀ ਕੀਤੀ ਗਈ ਹੈ ਕਿ ਉਸ ਥਾਂ ਦਾ ਮਾਹੌਲ ਹੀ ਐਸਾ ਹੋ ਗਿਆ ਹੈ, ਹੁਣ ਕੋਈ ਬੈਠੇ ਤੇ ਉਹਦੀ ਰਸਨਾ ਆਪਣੇ ਆਪ ਗਾਇਨ ਕਰਨ ਲੱਗ ਪਵੇ। ਇਸ ਤਰ੍ਹਾਂ ਦੇ ਅਸਥਾਨ ਨੂੰ, ਇਸ ਤਰ੍ਹਾਂ ਦੇ ਮੰਦਰ ਨੂੰ ਤੀਰਥ ਕਹਿੰਦੇ ਨੇ। ਅਗਰ ਕੋਈ ਮਨੁੱਖ ਚਾਹਵੇ ਤੇ ਆਪਣਾ ਘਰ ਵੀ ਤੀਰਥ ਬਣਾ ਸਕਦਾ ਹੈ, ਬਣ ਜਾਂਦਾ ਹੈ। ਬਹੁਤੀ ਸਿਫਤੋ ਸਲਾਹ ਹੈ, ਬਹੁਤਾ ਹੀ ਜਪ ਤਪ ਘਰ ਦੇ ਚੱਲਦਾ ਹੈ, ਘਰ ਤੀਰਥ ਬਣ ਜਾਂਦਾ ਹੈ। ਇਸ ਵਾਸਤੇ ਭਗਤਾਂ ਦੇ ਘਰ ਅੱਜ ਵੀ ਤੀਰਥ ਨੇ। ਕਬੀਰ ਜਿਸ ਘਰ ਦੇ ਚ ਰਹੇ, ਬਨਾਰਸ ਦੇ ਚ ਲੋਕੀ ਜਾਂਦੇ ਨੇ ਉਸ ਘਰ ਦੇ ਦਰਸ਼ਨ ਕਰਨ, ਤੀਰਥ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਘਰ ਦੇ ਚ ਵੱਡੇ ਹੋਏ, ਪਾਲਣ ਪੋਸ਼ਣਾ ਹੋਈ, ਆਲੇ ਦੁਆਲੇ ਬੱਚਿਆਂ ਨਾਲ ਖੇਡਦੇ ਰਹੇ, ਸਭ ਤੀਰਥ ਬਣ ਗਏ। ਤਲਵੰਡੀ ਨਨਕਾਣਾ ਸਾਹਿਬ ਬਣ ਗਈ। ਜਿੱਥੇ ਜਿੱਥੇ ਬੱਚਿਆਂ ਨਾਲ ਖੇਡਦੇ ਰਹੇ ਤੇ ਖੇਡਦੇ 'ਚ ਵੀ ਬੰਦਗੀ ਸੀ। ਬੱਚਿਆਂ ਦੇ ਨਾਲ ਖੇਡਦੇ ਨੇ ਤੇ ਸਤਨਾਮ ਸਤਨਾਮ ਜਪਦੇ ਨੇ, ਜਪਾਉਂਦੇ ਨੇ। ਇੰਜ ਕਹਿ ਲਓ ਆਮ ਮਨੁੱਖਾਂ ਦੀ ਤੇ ਬੰਦਗੀ ਵੀ ਖੇਡ ਹੈ, ਗੁਰੂ ਨਾਨਕ ਦੀ ਖੇਡ ਵੀ ਬੰਦਗੀ ਸੀ, ਬਸ ਇਤਨੀ ਗੱਲ ਹੈ। ਆਮ ਬੰਦਿਆਂ ਦੀ ਜਿਹੜੀ ਇਹ ਬੰਦਗੀ ਹੈ ਨਾ, ਖੇਡ ਹੈ। ਮੈਂ ਘੁੰਮ ਫਿਰ ਕੇ ਬਾਹਰ ਦੇ ਮੁਲਕਾਂ 'ਚ ਜੋ ਦੇਖਿਆ ਉਹ ਸਿਰਫ ਇੱਕ ਸਮਾਜਿਕ ਇਕੱਠ ਮੈਂ ਦੇਖਿਆ ਬਹੁਤ ਸਾਰੀ ਥਾਵਾਂ ਤੇ। ਇੱਥੋਂ ਬਾਰੇ ਤੁਸੀਂ ਨਿਰਣਾ ਆਪ ਕਰਨਾ, ਲੇਕਿਨ ਮੈਂ ਜੋ ਘੁੰਮ ਫਿਰ ਕੇ ਦੇਖਿਆ ਇੱਕ ਸਮਾਜਿਕ ਇਕੱਠ, ਬੰਦਿਆਂ ਦਾ ਆਪਸ ਵਿੱਚ ਮੇਲ ਜੋਲ, ਗੁਰੂ ਨਾਲ ਮੇਲ ਹੁੰਦਾ ਹੈ ਕਿ ਨਹੀਂ, ਪਰਮਾਤਮਾ ਨਾਲ ਮੇਲ ਹੁੰਦਾ ਹੈ ਕਿ ਨਹੀਂ, ਕੋਈ ਗੱਲ ਹੀ ਨਹੀਂ। ਬੰਦੇ ਦਾ ਬੰਦੇ ਨਾਲ ਮੇਲ ਹੋ ਜਾਏ, ਔਰ ਖੁਸ਼ੀ ਬਹੁਤ ਬੰਦੇ ਦਾ ਬੰਦੇ ਨਾਲ ਮੇਲ ਹੋ ਗਿਆ। ਕੋਈ ਇਸ ਗੱਲ ਦੀ ਚਿੰਤਾ ਨਹੀਂ ਗੁਰੂ ਨਾਲ ਮੇਲ ਹੋਇਆ ਹੈ ਕਿ ਨਹੀਂ, ਅਕਾਲ ਪੁਰਖ ਨਾਲ ਮੇਲ ਹੋਇਆ ਹੈ ਕਿ ਨਹੀਂ, ਕੋਈ ਉਹਦੀ ਗੱਲ ਸੁਣੀ ਹੈ ਕਿ ਨਹੀਂ, ਕੋਈ ਉਹਦੇ ਬੋਲ ਰਸਨਾ ਚੋਂ ਨਿਕਲੇ ਨੇ ਕਿ ਨਹੀਂ, ਕੋਈ ਸੁਰਤ ਉਹਦੇ ਨੇੜੇ ਗਈ ਹੈ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਸੋਚਣੀ ਨਹੀਂ। ਬੰਦੇ ਦੇ ਨੇੜੇ ਚਲੇ ਗਏ ਕਿ ਨਹੀਂ ਔਰ ਬੰਦੇ ਨਾਲ ਸੰਬੰਧ ਜੁੜਿਆ ਹੈ ਕਿ ਨਹੀਂ, ਇਹ ਤੇ ਸਮਾਜਿਕ ਇਕੱਠ ਹੋ ਗਿਆ, ਧਾਰਮਿਕ ਇਕੱਠ ਤੇ ਨਹੀਂ ਹੈ ਫਿਰ, ਇਹ ਤੇ ਸਮਾਜਿਕ ਇਕੱਠ। ਤੋ ਆਮ ਬੰਦਿਆਂ ਦੀ ਤੇ ਬੰਦਗੀ ਵੀ ਖੇਡ ਹੈ ਔਰ ਕੁਛ ਨਹੀਂ। ਭਗਤ ਕਬੀਰ ਕਹਿੰਦੇ ਨੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਕਈਆਂ ਨੇ ਬੰਦਗੀ ਨੂੰ ਖਿਡੌਣਾ ਹੀ ਸਮਝਿਆ ਔਰ ਕੁਛ ਨਹੀਂ।